ਹਵਾਵਾਂ 'ਚ ਰੁਮਕਦੀ ਮੁਹੱਬਤ ਵਰਗੀ ਅੰਮ੍ਰਿਤਾ। ਜਿਵੇਂ ਦੀ ਦਿਸਦੀ ਸੀ, ਉਵੇਂ ਦੀ ਉਹ ਹੈ ਨਹੀਂ ਸੀ, ਪਰ ਜੋ ਸੀ ਉਹ ਕਿਸੇ ਨੂੰ ਦੱਸਣਾ ਨਹੀਂ ਸੀ ਚਾਹੁੰਦੀ। ਅੰਮ੍ਰਿਤਾ ਨੇ 20ਵੀਂ ਸਦੀ 'ਤੇ ਆਪਣੀਆਂ ਪੈੜਾਂ ਕੁਝ ਇਸ ਤਰ੍ਹਾਂ ਛੱਡੀਆਂ। ਉਹਨੂੰ ਪੜ੍ਹਨ ਵਾਲਿਆਂ ਲਈ ਉਹ ਇਸ ਸਦੀ ਨੂੰ ਕਵਿਤਾ, ਕਹਾਣੀ, ਨਾਵਲ ਤੇ ਲੇਖਾਂ ਦੀਆਂ ਸੈਂਕੜੇ ਤੋਂ ਵੱਧ ਕਿਤਾਬਾਂ ਦੇਣ ਵਾਲੀ ਸੀ। ਉਹਨੂੰ ਚਾਹੁਣ ਵਾਲਿਆਂ ਲਈ ਉਹ ਬੇਹੱਦ ਖੂਬਸੂਰਤ ਤੇ ਆਕਰਸ਼ਕ ਔਰਤ ਸੀ। ਉਹਦੇ ਤੋਂ ਲੁਕਵੀਂ ਖਾਰ ਖਾਣ ਵਾਲਿਆਂ ਲਈ ਉਹ ਸਮਾਜ ਨੂੰ ਲਲਕਾਰਦੀ ਤੇ ਬਾਗੀ ਤਬੀਅਤ ਦੀ ਔਰਤ ਸੀ। ਮਸ਼ਹੂਰ ਲੇਖਕ ਖੁਸ਼ਵੰਤ ਸਿੰਘ ਹੋਰਾਂ ਦੀ ਇੱਕ ਟਕੋਰ ਕਿ ਅੰਮ੍ਰਿਤਾ ਦੀ ਸਵੈ ਜੀਵਨੀ ਇੱਕ ਟਿਕਟ 'ਤੇ ਲਿਖੀ ਜਾ ਸਕਦੀ ਏ, ਨੂੰ ਅੰਮ੍ਰਿਤਾ ਨੇ ਸਵੀਕਾਰ ਕਰ ਲਿਆ ਤੇ ਸਵੈ ਜੀਵਨੀ ਰਸੀਦੀ ਟਿਕਟ ਖੁਸ਼ਵੰਤ ਸਿੰਘ ਵੱਲੋਂ ਅੰਮ੍ਰਿਤਾ 'ਤੇ ਕੀਤੀ ਟਕੋਰ ਦਾ ਹੀ ਜਵਾਬ ਸੀ। ਉਹ ਕਰੜੇ ਰੀਤੀ ਰਿਵਾਜਾਂ ਵਾਲੇ ਘਰ ਵਿੱਚ 31 ਅਗਸਤ 1919 ਨੂੰ ਜਨਮੀ। ਪਿਤਾ ਗਿਆਨੀ ਕਰਤਾਰ ਸਿੰਘ ਹਿਤਕਾਰੀ ਦੇ ਘਰ ਜਦੋਂ ਅੰਮ੍ਰਿਤਾ ਦੀ ਪਹਿਲੀ ਕਿਲਕਾਰੀ ਗੂੰਜੀ ਹੋਵੇਗੀ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਉਸ ਦੀ ਆਵਾਜ਼ ਨਾਲੋਂ ਜ਼ਿਆਦਾ ਉਸ ਦੀ ਕਲਮ ਤਿੱਖੀ ਹੋਵੇਗੀ। 4 ਕੁ ਸਾਲਾਂ ਦੀ ਅੰਮ੍ਰਿਤਾ ਨੂੰ ਮਾਂ ਰਾਜ ਕੌਰ ਨੇ ਦੂਰ ਦੀ ਰਿਸ਼ਤੇਦਾਰੀ 'ਚੋਂ ਲੱਗਦੀ ਨਨਾਣ ਦੇ ਮੁੰਡੇ ਪ੍ਰੀਤਮ ਨਾਲ ਮੰਗ ਦਿੱਤਾ ਸੀ। ਛੇਤੀ ਹੀ ਮਾਂ ਦੀ ਰੁਖਸਤੀ ਇਸ ਜਹਾਨ ਤੋਂ ਹੋ ਗਈ। ਮਾਂ ਦੇ ਤੁਰ ਜਾਣ ਦੇ ਵੈਰਾਗ 'ਚ ਅੰਮ੍ਰਿਤਾ ਅੰਦਰੋਂ ਉਦਾਸੀ ਦੇ ਆਲਮ ਨੂੰ ਮਹਿਸੂਸ ਕਰਦੀ ਪਿਤਾ ਵਾਂਗ ਕਵਿਤਾਵਾਂ ਲਿਖਣ ਲੱਗੀ ਸੀ, ਪਰ ਉਹ ਇਹਨਾਂ ਕਵਿਤਾਵਾਂ ਨੂੰ ਪਿਤਾ ਕੋਲੋਂ ਲੁਕੋ ਕੇ ਰੱਖਦੀ ਸੀ, ਕਿਉਂਕਿ ਅੰਮ੍ਰਿਤਾ ਦੀਆਂ ਕਵਿਤਾਵਾਂ 'ਚ ਰੋਮਾਂਸ ਝਲਕਦਾ ਸੀ। 16 ਵਰ੍ਹਿਆਂ ਦੀ ਉਮਰ 'ਚ ਅੰਮ੍ਰਿਤਾ ਦਾ ਵਿਆਹ ਉਸ ਦੀ ਮਾਂ ਵੱਲੋਂ ਤੈਅ ਕੀਤੇ ਰਿਸ਼ਤੇ ਮੁਤਾਬਕ ਪ੍ਰੀਤਮ ਸਿੰਘ ਨਾਲ ਹੋ ਗਿਆ, ਪਰ ਅੰਮ੍ਰਿਤਾ ਨੂੰ ਇਹ ਵਿਆਹ ਹਮੇਸ਼ਾ ਬੇਜੋੜ ਲੱਗਦਾ ਸੀ। 1935 ਵਿੱਚ ਉਸ ਦਾ ਪਹਿਲਾ ਕਾਵਿ ਸੰਗ੍ਰਹਿ ਠੰਡੀਆਂ ਕਿਰਨਾਂ ਛਪਣ ਨਾਲ ਹੀ ਉਹ ਚਰਚਿਤ ਨਾਂ ਬਣ ਗਈ। 1947 ਦੇ ਬਟਵਾਰੇ ਤੋਂ ਬਾਅਦ ਅੰਮ੍ਰਿਤਾ ਦੇ ਅੰਦਰ ਉਸ ਵੇਲੇ ਹਜ਼ਾਰਾਂ ਧੀਆਂ ਦੀ ਹੋਈ ਬੇਪਤੀ ਨੇ ਇੱਕ ਅੱਗ ਬਾਲ ਦਿੱਤੀ। ਉਹ ਲਿਖਦੀ ਏ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਅੰਮ੍ਰਿਤਾ ਦੀ ਇਸ ਕਵਿਤਾ ਨੂੰ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਲੋਕੀ ਜੇਬ 'ਚ ਪਾ ਕੇ ਰੱਖਿਆ ਕਰਦੇ ਸੀ ਤੇ ਸੱਥਾਂ ਵਿੱਚ ਬੈਠੇ ਲੋਕੀ ਇਸ ਨੂੰ ਪੜ੍ਹ ਪੜ੍ਹ ਕੇ ਰੋਇਆ ਕਰਦੇ ਸੀ। ਅੰਮ੍ਰਿਤਾ ਬੇਸ਼ੱਕ ਪ੍ਰੀਤਮ ਸਿੰਘ ਦੇ ਨਾਂ ਦਾ ਉਸ ਦੇ ਨਾਂ ਨਾਲ ਜੁੜਨਾ ਅੰਮ੍ਰਿਤਾ ਨੂੰ ਅੰਮ੍ਰਿਤਾ ਪ੍ਰੀਤਮ ਬਣਾ ਗਿਆ, ਪਰ ਆਪਣੀ ਸਵੈ ਜੀਵਨੀ ਵਿੱਚ ਉਹ ਸਾਹਿਰ ਲੁਧਿਆਣਵੀ ਨਾਲ ਉਸ ਦੀ ਮੁਹੱਬਤ ਨੂੰ ਆਪਣੀਆਂ ਲਿਖਤਾਂ ਵਿੱਚ ਲਿਖਣ ਦੀ ਗੱਲ ਨੂੰ ਕਬੂਲਦੀ ਏ, ਇਮਰੋਜ਼ ਨਾਲ ਆਪਣੇ ਇਸ਼ਕ ਨੂੰ ਬਿਆਨਦੀ ਏ। 1960 'ਚ ਉਹ ਪ੍ਰੀਤਮ ਸਿੰਘ ਤੋਂ ਵੱਖ ਹੋ ਕੇ ਇਮਰੋਜ਼ ਨਾਲ ਰਹਿਣ ਲੱਗੀ। ਅੰਮ੍ਰਿਤਾ ਨੂੰ ਚਾਹੁਣ ਵਾਲਿਆਂ ਦੀ ਸ਼ੁਰੂਆਤ ਬਾਰੇ ਇਮਰੋਜ਼ ਇੱਕ ਇੰਟਰਵਿਊ ਵਿੱਚ ਆਖਦਾ ਏ, ਮੈਂ ਉਸ ਨੂੰ ਹਰ ਰੋਜ਼ ਆਪਣੇ ਘਰ ਦੀ ਛੱਤ ਤੋਂ ਰੇਡੀਓ ਸਟੇਸ਼ਨ ਜਾਂਦਿਆਂ ਤੱਕਿਆ ਕਰਦਾ ਸੀ। ਉਸ ਨੂੰ ਯੂੰ ਪੈਦਲ ਜਾਂਦਿਆਂ ਦੇਖ ਕੇ ਮੈਨੂੰ ਦੁੱਖ ਲੱਗਦਾ ਸੀ। ਛੇਤੀ ਹੀ ਮੈਂ ਪੈਸੇ ਬਚਾਉਣੇ ਸ਼ੁਰੂ ਕਰ ਦਿੱਤੇ ਤੇ ਇੱਕ ਸਕੂਟਰ ਲੈ ਲਿਆ। ਮੈਂ ਉਸੇ ਸਕੂਟਰ 'ਤੇ ਅੰਮ੍ਰਿਤਾ ਨੂੰ ਹਰ ਰੋਜ਼ ਉਹਨਾਂ ਦੇ ਘਰ ਤੋਂ ਰੇਡੀਓ ਸਟੇਸ਼ਨ ਤੇ ਫਿਰ ਰੇਡੀਓ ਸਟੇਸ਼ਨ ਤੋਂ ਉਹਨਾਂ ਦੇ ਘਰ ਛੱਡ ਕੇ ਆਉਂਦਾ ਸੀ। ਕਦੇ-ਕਦੇ ਇਸੇ ਸਕੂਟਰ 'ਤੇ ਉਹਨਾਂ ਦੀ ਧੀ ਤੇ ਪੁੱਤਰ ਨੂੰ ਉਹਨਾਂ ਦੇ ਸਕੂਲ ਵੀ ਛੱਡ ਕੇ ਆਉਂਦਾ ਸੀ। ਅੰਮ੍ਰਿਤਾ ਤੇ ਇਮਰੋਜ਼ ਦੀ ਉਮਰ ਵਿੱਚ 10 ਸਾਲ ਦਾ ਫਾਸਲਾ ਸੀ। ਇੱਕ ਦਿਨ ਅੰਮ੍ਰਿਤਾ ਨੇ ਇਮਰੋਜ਼ ਨੂੰ ਕਿਹਾ ਕਿ ਤੂੰ ਬਾਹਰ ਜਾ ਤੇ ਸਾਰੀ ਦੁਨੀਆ ਘੁੰਮ ਕੇ ਆ। ਜੇ ਮੈਂ ਫਿਰ ਵੀ ਤੈਨੂੰ ਇਹੋ ਜਿਹੀ ਲੱਗੀ ਤਦ ਸੱਚੀ ਇਹ ਮੁਹੱਬਤ ਏ। ਇਮਰੋਜ਼ ਲਿਖਦਾ ਹੈ ਕਿ ਅੰਮ੍ਰਿਤਾ ਦੁਆਲੇ ਚੱਕਰ ਲਾ ਕੇ ਮੈਂ ਇਸ ਨੂੰ ਕਿਹਾ ਸੀ, ਮੈਂ ਸਾਰੀ ਦੁਨੀਆ ਘੁੰਮ ਆਇਆ ਹਾਂ ਤੇ ਸੱਚੀ ਤੂੰ ਉਹੀ ਅੰਮ੍ਰਿਤਾ ਏ। ਕਹਿੰਦੇ ਨੇ ਕਿ ਇਮਰੋਜ਼ ਨਾਲ ਰਹਿਣ ਤੋਂ ਪਹਿਲਾਂ ਅੰਮ੍ਰਿਤਾ ਇੱਕ ਜੋਤਸ਼ੀ ਕੋਲ ਗਈ ਤੇ ਉਸ ਨੂੰ ਸਿੱਧਾ ਸਪਾਟ ਸਵਾਲ ਪੁੱਛਿਆ, ਇਹ ਰਿਸ਼ਤਾ ਬਣੂ ਜਾਂ ਨਹੀਂ? ਜੋਤਸ਼ੀ ਨੇ ਕੁਝ ਲੀਕਾਂ ਵਾਹੀਆਂ, ਕੁਝ ਹਿਸਾਬ ਲਾਇਆ ਤੇ ਬੋਲਿਆ, ਇਹ ਰਿਸ਼ਤਾ ਸਿਰਫ 2.5 ਘੰਟੇ ਦਾ ਹੈ। ਅੰਮ੍ਰਿਤਾ ਨੇ ਹਰਖ ਕੇ ਕਿਹਾ, ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਜੋਤਸ਼ੀ ਨੇ ਮੁੜ ਹਿਸਾਬ ਲਾਇਆ ਤੇ ਇਸ ਵਾਰ ਦੱਸਿਆ, ਜੇ 2.5 ਘੰਟਿਆਂ ਦਾ ਨਹੀਂ ਤਾਂ ਫਿਰ ਇਹ ਰਿਸ਼ਤਾ 2.5 ਦਿਨ ਜਾਂ 2.5 ਸਾਲ ਦਾ ਹੋ ਸਕਦਾ। ਜੇ 2.5 ਦਾ ਹੀ ਹਿਸਾਬ ਕਿਤਾਬ ਹੈ ਤਾਂ ਫਿਰ 2.5 ਜਨਮ ਦਾ ਕਿਉਂ ਨਹੀਂ ਹੋ ਸਕਦਾ? ਅੰਮ੍ਰਿਤਾ ਨੇ ਫੌਰੀ ਕਿਹਾ, ਮੇਰਾ ਅੱਧਾ ਜੀਵਨ ਮੁੱਕ ਗਿਆ ਤੇ 2 ਜਨਮ ਅਜੇ ਬਾਕੀ ਨੇ। ਅੰਮ੍ਰਿਤਾ ਤੇ ਇਮਰੋਜ਼ ਨੇ ਮੁਹੱਬਤ 'ਚ ਕੋਈ ਵਾਅਦਾ ਨਹੀਂ ਕੀਤਾ, ਇਹ ਸ਼ਬਦ ਇਮਰੋਜ਼ ਦੇ ਨੇ। ਇੱਕ ਵਾਰ ਕਿਸੇ ਨੇ ਇਮਰੋਜ਼ ਨੂੰ ਪੁੱਛਿਆ ਸੀ ਕਿ ਸਾਹਿਰ ਤੋਂ ਉਸ ਨੂੰ ਕੋਈ ਈਰਖਾ ਨਹੀਂ ਹੁੰਦੀ, ਤਾਂ ਇਮਰੋਜ਼ ਦਾ ਜਵਾਬ ਸੀ, ਸਾਹਿਰ ਦਾ ਨਾਂ ਤਾਂ ਮੇਰੀ ਪਿੱਠ 'ਤੇ ਲਿਖਿਆ ਏ। ਅੰਮ੍ਰਿਤਾ ਜਦੋਂ ਮੇਰੇ ਸਕੂਟਰ ਦੇ ਪਿੱਛੇ ਬੈਠਦੀ ਸੀ ਤਾਂ ਅਕਸਰ ਮੇਰੀ ਪਿੱਠ 'ਤੇ ਕੁਝ ਲਿਖਿਆ ਕਰਦੀ ਸੀ। ਮੈਨੂੰ ਹੁਣ ਯਾਦ ਆਉਂਦਾ ਹੈ ਕਿ ਉਹ ਸਾਹਿਰ ਲਿਖਿਆ ਕਰਦੀ ਸੀ। ਉਹ ਪਿੰਜਰ ਲਿਖਦੀ ਏ, ਕਾਗਜ਼ ਤੇ ਕੈਨਵਸ ਲਿਖਦੀ ਏ, ਠੰਡੀਆਂ ਲਹਿਰਾਂ, ਤੀਜੀ ਔਰਤ। ਸ਼ਬਦ ਜਿਵੇਂ ਅੰਮ੍ਰਿਤਾ ਦੀ ਕਲਮ ਵਿੱਚੋਂ ਆਪ ਮੁਹਾਰੇ ਝੜਦੇ ਸੀ। ਉਹ ਸਨਮਾਨਾਂ ਨਾਲ ਭਰੀ ਝੋਲੀ ਲੈ ਘਰ ਨੂੰ ਪਰਤਦੀ। ਨਾਗਮਣੀ ਤੋਂ ਬਿਨਾਂ ਅੰਮ੍ਰਿਤਾ ਪੂਰੀ ਜਿਹੀ ਨਹੀਂ ਲੱਗਦੀ। ਨਵੇਂ ਲਿਖਾਰੀ ਉਹਦੀ ਸ਼ਾਬਾਸ਼ੀ ਦੀ ਉਡੀਕ ਵਿੱਚ ਉਹਨੂੰ ਖੱਤ ਲਿਖਦੇ ਤਾਂ ਉਹ ਉਹਨਾਂ ਖੱਤਾਂ ਦੇ ਜਵਾਬ ਵਿੱਚ ਮੁਹੱਬਤਾਂ ਲਿਖ ਲਿਖ ਭੇਜਦੀ। ਪਾਕਿਸਤਾਨੀ ਲੇਖਕ ਫਖਰ ਜ਼ਮਾਨ ਇੱਕ ਵਾਰ ਲੇਖਿਕਾ ਅਜੀਤ ਕੌਰ ਦੇ ਸੱਦੇ 'ਤੇ ਦਿੱਲੀ ਆਏ ਤਾਂ ਵਾਪਸ ਪਾਕਿਸਤਾਨ ਜਾ ਕੇ ਉਹਨਾਂ ਉੱਥੇ ਦੇ ਅਖਬਾਰ ਡੇਲੀ ਟਾਈਮ ਦੇ ਵਿੱਚ।